ਨਹੀਂ ਉਹ ਲੱਭਣੇ ਗਵਾਚੇ ਹੋਏ ਲਾਲ ਮਿੱਟੀ ਨਾ ਫਰੋਲ ਜੋਗੀਆ ਵਰਗੇ ਗੀਤਾਂ ਨਾਲ ਮਕਬੂਲ ਹੋਏ ਮਰਹੂਮ punjabi singer Rajvir Jawanda ਦੀ ਮੌਤ ਤੋਂ ਪੰਜ ਦਿਨ ਬਾਅਦ ਸੱਚ ਆ ਹੀ ਗਿਆ ਸਾਹਮਣੇ। ਕਿ ਕਿਸ ਨੇ ਮਰਵਾਇਆ ਸੀ Rajvir Jawanda ਨੂੰ? ਰਾਈਡਿੰਗ ਹੈਲਮਟ ਉੱਤੇ ਲੱਗੇ ਕੈਮਰੇ ਦੀ ਵੀਡੀਓ ਤੋਂ ਹੋ ਗਿਆ ਵੱਡਾ ਖੁਲਾਸਾ। ਕਿਸ ਦੇ ਇਸ਼ਾਰੇ ਤੇ ਹੋਇਆ ਸੀ ਇਹ ਸਾਰਾ ਕੰਮ? ਸੋਚਣ ਵਾਲੀ ਗੱਲ ਇਹ ਹੈ ਕਿ ਪੱਚੀ ਲੱਖ ਦੀ ਬਾਈਕ ਜੋ ਜਵੰਦਾ ਨੇ ਹੁਣੇ ਹੀ ਖਰੀਦੀ ਸੀ, ਉਸ ਦੇ ਨਾਲ ਉਸਨੇ ਐਸ ਬੀ ਐਲ ਕੰਪਨੀ ਦਾ ਡੇਢ ਲੱਖ ਦਾ ਹੈਲਮਟ ਵੀ ਲਿਆ ਸੀ, ਜੋ ਬੁਲਟ ਪ੍ਰੂਫ ਸੀ, ਇੰਨਾ ਮਜ਼ਬੂਤ ਕਿ ਜੇ ਉਸ ਉੱਤੇ ਟਰੱਕ ਦਾ ਵਜ਼ਨ ਵੀ ਆ ਜਾਂਦਾ ਤਾਂ ਉਹ ਫੇਰ ਵੀ ਸਹਾਰ ਜਾਂਦਾ। ਅੱਸੀ ਹਜ਼ਾਰ ਦੇ ਰਾਈਡਿੰਗ ਵਾਲੇ ਕੱਪੜੇ, ਜਿਨ੍ਹਾਂ ਨੇ ਸਿਰ ਤੋਂ ਪੈਰ ਤੱਕ ਉਸ ਨੂੰ ਸੁਰੱਖਿਅਤ ਰੱਖਣਾ ਸੀ, ਮਹਿੰਗੇ ਸੂਟ, ਸਭ ਕੁਝ ਸੇਫਟੀ ਲਈ ਸੀ। ਫਿਰ ਵੀ ਐਸਾ ਕੀ ਹੋਇਆ ਕਿ ਇੰਨੀ ਸੁਰੱਖਿਆ ਦੇ ਬਾਵਜੂਦ Rajvir Jawanda ਦਾ ਐਕਸੀਡੈਂਟ ਹੋ ਜਾਂਦਾ ਹੈ? ਉਹ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ। ਰੀੜ੍ਹ ਦੀ ਹੱਡੀ, ਗਲ ਦੇ ਮਣਕੇ ਤੇ ਪਸਲੀਆਂ ਟੁੱਟ ਕੇ ਅੰਦਰ ਧੱਕ ਜਾਂਦੀਆਂ ਹਨ। ਵੀਰ Rajvir Jawanda ਕੋਮਾ ਵਿੱਚ ਚਲਾ ਜਾਂਦਾ ਹੈ। ਇਹ ਗੱਲ ਤਾਂ ਸਭ ਨੂੰ ਪਤਾ ਹੀ ਹੈ, ਪਰ ਹੁਣ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਉਹ ਤੁਹਾਨੂੰ ਵੀ ਹੈਰਾਨ ਕਰ ਦੇਵੇਗੀ। ਇੱਕ ਇੱਕ ਗੱਲ ਦੱਸਾਂਗੇ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਜ਼ਰ ਹਾਂ ਇੱਕ ਨਵੀਂ ਖਬਰ ਨਾਲ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ Raula Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਵੀਡੀਓ ਨੂੰ ਲਾਈਕ ਕਰਕੇ ਸਾਡੀ ਮਿਹਨਤ ਦਾ ਹੌਸਲਾ ਵਧਾਇਓ। ਜਿਵੇਂ ਤੁਸੀਂ ਜਾਣਦੇ ਹੋ, ਦੋ ਹਜ਼ਾਰ ਪੱਚੀ ਦੇ ਸਾਲ ਦੇ ਆਉਣ ਨਾਲ ਪੰਜਾਬੀ ਮਿਊਜ਼ਿਕ ਇੰਡਸਟਰੀ ਤੇ ਕਿਸੇ ਦੀ ਬੁਰੀ ਨਜ਼ਰ ਪੈ ਗਈ ਲੱਗਦੀ ਹੈ। ਇੱਕ ਤੋਂ ਬਾਅਦ ਇੱਕ ਨਾਮੀ ਸ਼ਖਸੀਅਤ ਸਾਨੂੰ ਛੱਡ ਕੇ ਚਲੇ ਜਾ ਰਹੇ ਨੇ। Rajvir Jawanda ਉਹ ਮੁੱਛਾਂ ਵਾਲਾ ਗੱਭਰੂ ਸੀ ਜਿਸ ਨੇ ਮਿੱਠੀ ਆਵਾਜ਼ ਤੇ ਬੇਬਾਕ ਗਾਇਕੀ ਨਾਲ ਹਰ ਦਿਲ ਜਿੱਤ ਲਿਆ। ਉਸਨੇ ਛੋਟੀ ਜਿਹੀ ਉਮਰ ਵਿੱਚ ਕਈ ਮੁਕਾਮ ਹਾਸਲ ਕੀਤੇ। ਮਾਪਿਓ ਦਾ ਸੁਪਨਾ ਸੀ ਕਿ ਪੁੱਤ ਪੁਲਿਸ ਵਿੱਚ ਜਾਵੇ। ਦਾਦਾ ਜੀ ਦਾ ਵੀ ਪ੍ਰੈਸ਼ਰ ਸੀ, ਇਸੇ ਕਰਕੇ ਰਾਜਵੀਰ ਨੇ ਪੁਲਿਸ ਵਿੱਚ ਭਰਤੀ ਹੋ ਕੇ ਪਰਿਵਾਰ ਦਾ ਮਾਣ ਵਧਾਇਆ। ਪਰ ਪੁਲਿਸ ਦੀ ਨੌਕਰੀ ਦੇ ਨਾਲ ਉਹਨੇ ਆਪਣਾ ਗਾਇਕੀ ਦਾ ਸ਼ੌਂਕ ਜਾਰੀ ਰੱਖਿਆ। ਕੁਲਵਿੰਦਰ ਬਿੱਲਾ ਤੇ ਕੰਵਰ ਗਰੇਵਾਲ ਉਸਦੇ ਕਾਲਜ ਵਾਲੇ ਸਾਥੀ ਤੇ ਰੂਮਮੇਟ ਸਨ। ਜਦੋਂ ਜਵੰਦਾ ਟ੍ਰੇਨਿੰਗ ਕਰ ਰਿਹਾ ਸੀ, ਉਹ ਦੋਵੇਂ ਹਿੱਟ ਹੋ ਚੁੱਕੇ ਸਨ। ਇਸੇ ਕਰਕੇ ਰਾਜਵੀਰ ਨੇ ਸੋਚਿਆ, ਮੈਂ ਕਿਉਂ ਪਿੱਛੇ ਰਹਿ ਜਾਵਾਂ। ਉਸਨੇ ਆਪਣੀ ਨੌਕਰੀ ਦੇ ਪੈਸਿਆਂ ਵਿੱਚੋਂ ਬਚਤ ਕਰਕੇ ਆਪਣਾ ਪਹਿਲਾ ਗਾਣਾ ਬਣਾਇਆ ਤੇ ਉਹ ਚੜ੍ਹਦਾ ਸਿਤਾਰਾ ਬਣ ਗਿਆ। ਇੱਕ ਤੋਂ ਬਾਅਦ ਇੱਕ ਹਿੱਟ ਗੀਤ ਨਾਲ ਉਸਦਾ ਨਾਮ ਹਰ ਘਰ ਵਿੱਚ ਗੂੰਜਣ ਲੱਗ ਪਿਆ। ਪਰ ਰਾਜਵੀਰ ਨੂੰ ਬਾਈਕਾਂ ਦਾ ਬਹੁਤ ਸ਼ੌਂਕ ਸੀ, ਮਹਿੰਗੀਆਂ ਬਾਈਕਾਂ ਤੇ ਕਾਰਾਂ ਦਾ ਸ਼ੌਕੀਨ ਸੀ। ਉਸ ਦਿਨ ਵੀ ਉਹ ਇਕੱਲਾ ਹੀ ਰਾਈਡ ਤੇ ਗਿਆ ਸੀ ਤੇ ਉੱਥੇ ਹੀ ਹੋ ਗਿਆ ਉਹ ਖਤਰਨਾਕ ਹਾਦਸਾ। ਪਰ ਸਵਾਲ ਉੱਠਦਾ ਹੈ, ਜਦੋਂ ਉਹ ਇਕੱਲਾ ਸੀ ਫਿਰ ਵੀ ਕਿਸੇ ਨੇ ਕੈਮਰੇ ਦੀ ਰਿਕਾਰਡਿੰਗ ਕਿਵੇਂ ਗਾਇਬ ਕਰ ਦਿੱਤੀ? ਉਸਦੇ ਹੈਲਮਟ ਤੇ ਜੋ ਗੋਪਰੋ ਕੈਮਰਾ ਸੀ, ਉਸਦੀ ਵੀਡੀਓ ਗੁੰਮ ਹੋ ਗਈ ਹੈ। ਇਹ ਕੋਈ ਆਮ ਗੱਲ ਨਹੀਂ। ਉੱਪਰੋਂ ਜਿਹੜੇ ਜ਼ਖਮ ਸਨ ਉਹ ਐਕਸੀਡੈਂਟ ਵਾਲੇ ਨਹੀਂ ਲੱਗਦੇ, ਜਿਵੇਂ ਕਿਸੇ ਨੇ ਜਾਣ ਬੁੱਝ ਕੇ ਟੱਕਰ ਮਾਰੀ ਹੋਵੇ। ਤੇ ਲੋਕਾਂ ਨੇ ਇੱਕ ਹੋਰ ਗੱਲ ਤੇ ਵੀ ਸਵਾਲ ਉਠਾਇਆ। ਜਦੋਂ ਰਾਜਵੀਰ ਨੂੰ ਹਸਪਤਾਲ ਲਿਆਂਦਾ ਗਿਆ, ਉਸ ਦੀ ਦਾੜ੍ਹੀ ਛੋਟੀ ਸੀ, ਪਰ ਦਸ ਦਿਨ ਬਾਅਦ ਜਦੋਂ ਦੇ ਘਰ ਆਈ, ਦਾੜ੍ਹੀ ਦੇ ਵਾਲ ਬਿਲਕੁਲ ਉਹੀ ਸਨ, ਨਾ ਵਧੇ ਨਾ ਬਦਲੇ। ਇਹ ਤਾਂ ਸਾਫ਼ ਜਾਪਦਾ ਹੈ ਕਿ ਉਹ ਪਹਿਲੇ ਹੀ ਦਿਨ ਦੁਨੀਆ ਛੱਡ ਗਿਆ ਸੀ। ਫਿਰ ਡਾਕਟਰ ਦਸ ਦਿਨ ਕਿਸ ਦਾ ਇਲਾਜ ਕਰ ਰਹੇ ਸਨ? ਕਈ ਲੋਕਾਂ ਨੇ ਕਿਹਾ ਅਰਦਾਸਾਂ ਦਾ ਮਜ਼ਾਕ ਬਣ ਗਿਆ। ਵੀਰ Rajvir Jawanda ਸਾਨੂੰ ਛੱਡ ਗਿਆ, ਪਰ ਪਿੱਛੇ ਛੱਡ ਗਿਆ ਆਪਣੇ ਅਨਮੋਲ ਗੀਤ, ਜਿਨ੍ਹਾਂ ਨੂੰ ਸੁਣ ਕੇ ਅੱਜ ਵੀ ਮਨ ਨੂੰ ਸਕੂਨ ਮਿਲਦਾ ਹੈ। ਸਿੱਧੂ ਮੂਸੇਵਾਲਾ ਵਾਂਗ ਰਾਜਵੀਰ ਦੇ ਗੀਤ ਵੀ ਹਮੇਸ਼ਾ ਜਿੰਦੇ ਰਹਿਣਗੇ, ਪਰ ਉਸ ਦਾ ਪਰਿਵਾਰ, ਮਾਂ, ਬੱਚੇ ਅੱਜ ਵੀ ਉਸ ਦੀ ਉਡੀਕ ਕਰ ਰਹੇ ਹਨ। ਕੁਝ ਹੀ ਦਿਨ ਪਹਿਲਾਂ ਉਸ ਦੇ ਪਿਤਾ ਸਰਦਾਰ ਕਰਮ ਸਿੰਘ ਦਾ ਵੀ ਅਕਾਲ ਚਲਾਣਾ ਹੋਇਆ ਸੀ ਤੇ ਹੁਣ ਉਹੀ ਘਰ ਫਿਰ ਖਾਲੀ ਹੋ ਗਿਆ। ਵਾਹਿਗੁਰੂ ਅੱਗੇ ਅਰਦਾਸ ਹੈ ਕਿ ਵੀਰ ਦੀ ਆਤਮਾ ਨੂੰ ਚਰਨਾਂ ਵਿੱਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਦੇਵੇ। ਉਸ ਦੇ ਦੋਸਤ ਕਮਰ ਗਰੇਵਾਲ, ਕੁਲਵਿੰਦਰ ਬਿੱਲਾ, ਜਸ ਬਾਜਵਾ, ਮਨਕੀਰਤ ਔਲਖ ਤੇ ਰਣਜੀਤ ਬਾਬਾ ਸਭ ਨੇ ਵਾਅਦਾ ਕੀਤਾ ਹੈ ਕਿ ਜਵੰਦਾ ਦੇ ਨਾਮ ਵਾਲੇ ਸਾਰੇ ਸ਼ੋਅ ਹੁਣ ਉਹ ਮਿਲ ਕੇ ਕਰਨਗੇ ਤੇ ਸਾਰੇ ਪੈਸੇ ਉਸ ਦੇ ਪਰਿਵਾਰ ਨੂੰ ਦਿੱਤੇ ਜਾਣਗੇ, ਪਰ ਇਨਸਾਫ ਅਜੇ ਵੀ ਨਹੀਂ ਮਿਲਿਆ। ਲੋਕ ਸੀਬੀਆਈ ਜਾਂਚ ਦੀ ਮੰਗ ਕਰ ਰਹੇ ਹਨ ਤਾਂ ਕਿ ਸੱਚ ਸਾਹਮਣੇ ਆ ਸਕੇ। ਤੁਸੀਂ ਇਸ ਮਾਮਲੇ ਬਾਰੇ ਕੀ ਸੋਚਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਜੇਕਰ ਖਬਰ ਸੁਣਾਉਂਦਿਆਂ ਕੋਈ ਗਲਤੀ ਹੋਈ ਹੋਵੇ ਤਾਂ ਖਿਮਾ ਕਰਨਾ ਜੀ। ਸਾਡਾ ਇਰਾਦਾ ਕਿਸੇ ਦਾ ਮਨ ਦੁਖਾਉਣ ਦੀ ਨਹੀਂ, ਸਿਰਫ ਸੱਚ ਪਹੁੰਚਾਉਣਾ ਹੈ। ਜੇ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰੋ ਤੇ Raula Punjab ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ। ਮਿਲਦੇ ਹਾਂ ਇੱਕ ਨਵੀਂ ਖਬਰ ਨਾਲ, ਉਦੋਂ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਦੋਸਤੋ।